ਦਿੱਲੀ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਤੇ ਸਭ ਦੀ ਨਜ਼ਰ ਹੋਵੇਗੀ, ਹੋਵੇ ਵੀ ਕਿਉਂ ਨਾ। ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਖਾਸ ਕਰਕੇ ਦੋ ਪਾਰਟੀਆਂ ਦੇ ਵਿਚਾਲੇ ਸਿਰ ਧੜ ਦੀ ਬਾਜੀ ਲੱਗੀ ਹੋਈ ਹੈ। ਫਸਵਾਂ ਮੁਕਾਬਲਾ ਦਿਖਾਈ ਦੇ ਰਿਹਾ ਹੈ। ਸ਼ੁਰੂਆਤੀ ਰੁਝਾਨ, ਜਦੋਂ ਬੈਲਟ ਪੇਪਰ ਦੇ ਰਾਹੀਂ ਪਾਈ ਗਈ ਵੋਟ ਦੀ ਗਿਣਤੀ ਹੁੰਦੀ ਹੈ ਤੇ ਉਸ ਦੇ ਵਿੱਚ ਆਮ ਤੌਰ ਦੇ ਉੱਤੇ ਵੇਖਿਆ ਜਾਂਦਾ ਰੁਝਾਨ ਹੋਰ ਹੁੰਦੇ ਨੇ, ਬਾਅਦ ਵਿੱਚ ਜਦੋਂ ਈਵੀਐਮ ਮਸ਼ੀਨਾਂ ਖੁੱਲ੍ਹਦੀਆਂ ਨੇ ਤੇ ਰੁਝਾਨ ਹੋਰ ਹੁੰਦੇ ਨੇ। ਤਾਂ ਹਾਲੇ ਈਵੀਐਮ ਮਸ਼ੀਨਾਂ ਦਾ ਖੁੱਲ੍ਹਣਾ ਬਾਕੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਸ਼ੁਰੂਆਤੀ ਰੁਝਾਨ ਦੇ ਵਿੱਚ ਸੱਤਰ ਸੀਟਾਂ ਦੇ ਵਿੱਚੋਂ ਲਗਭਗ ਤੀਹ ਕੁ ਸੀਟਾਂ ਦੇ ਜਿਹੜੇ ਰੁਝਾਨ ਅਸੀਂ ਦੇਖੇ ਨੇ, ਘੋਖੇ ਨੇ, ਪੜਤਾਲੇ ਨੇ ਹੁਣ ਤੱਕ ਵੈਬਸਾਈਟ ਦੇ ਉੱਤੇ ਇਲੈਕਸ਼ਨ ਕਮਿਸ਼ਨ ਦੇ ਨਤੀਜਿਆਂ ਦੇ ਮੁਤਾਬਕ, ਉਸ ਦੇ ਵਿੱਚੋਂ ਬੀਜੇਪੀ ਅੱਗੇ ਨਿਕਲ ਗਈ ਹੈ, ਆਮ ਆਦਮੀ ਪਾਰਟੀ ਦੂਜੇ ਨੰਬਰ ਤੇ ਤੇ ਕਾਂਗਰਸ ਤਾਂ ਬਹੁਤ ਜ਼ਿਆਦਾ ਪਛੜੀ ਹੋਈ ਦਿਖਾਈ ਦੇ ਰਹੀ ਹੈ ਇਹਨਾਂ ਰੁਝਾਨਾਂ ਦੇ ਵਿੱਚ। ਹਾਲਾਂਕਿ ਰੁਝਾਨ ਅੱਗੇ ਜਾ ਕੇ ਥੋੜੇ ਸਮੇਂ ਬਾਅਦ ਬਦਲਦੇ ਵੀ ਦਿਖਾਈ ਦੇ ਸਕਦੇ ਨੇ, ਪਰ ਐਗਜ਼ਿਟ ਪੋਲ ਦੇ ਹੂ ਬਹੂ ਦਿਖਾਈ ਦੇ ਰਹੇ ਨੇ। ਆਮ ਆਦਮੀ ਪਾਰਟੀ ਦੇ ਵੱਡੇ ਚਿਹਰੇ ਪਛੜ ਚੁੱਕੇ ਨੇ। ਨਵੀਂ ਦਿੱਲੀ ਤੋਂ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਚੋਣ ਲੜਨ ਤੋਂ ਪਹਿਲਾਂ ਕਿਹਾ ਸੀ, ਜਦੋਂ ਮੁੱਖ ਮੰਤਰੀ ਦੀ ਕੁਰਸੀ ਤੋਂ ਅਸਤੀਫਾ ਦਿੱਤਾ, ਉਹਨਾਂ ਨੇ ਦਾਅਵਾ ਕੀਤਾ ਕਿ ਉਦੋਂ ਤੱਕ ਮੈਂ ਕੁਰਸੀ ਵੱਲ ਮੂੰਹ ਨਹੀਂ ਕਰਾਂਗਾ ਜਦੋਂ ਤੱਕ ਮੈਨੂੰ ਇਮਾਨਦਾਰੀ ਦਾ ਸਰਟੀਫਿਕੇਟ ਲੋਕ ਨਹੀਂ ਦੇ ਦਿੰਦੇ, ਮੈਨੂੰ ਕੋਈ ਕੁਰਸੀ ਦੀ ਭੁੱਖ ਨਹੀਂ ਹੈ। ਤਾਂ ਹੁਣ ਉਹ ਪਛੜੇ ਨਜ਼ਰ ਆ ਰਹੇ ਨੇ। ਤਾਂ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਦਿੱਲੀ, ਖਾਸ ਕਰਕੇ ਨਵੀਂ ਦਿੱਲੀ ਦੇ ਵੋਟਰ ਕੀ ਇਮਾਨਦਾਰੀ ਦਾ ਅੱਜ ਸਰਟੀਫਿਕੇਟ ਦੇ ਦੇਣਗੇ? ਉਹਨਾਂ ਨੇ ਤਾਂ ਪਹਿਲਾਂ ਹੀ ਦੇ ਦਿੱਤਾ ਹੋਏਗਾ ਸਰਟੀਫਿਕੇਟ, ਚਾਹੇ ਉਹਨਾਂ ਦੇ ਹੱਕ ਵਿੱਚ ਫਤਵਾ ਹੈ ਜਾਂ ਫਿਰ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ, ਪਰ ਥੋੜੇ ਸਮੇਂ ਬਾਅਦ ਉਹ ਵੀ ਕਲੀਅਰ ਹੋ ਜਾਵੇਗਾ। ਔਰ ਦਿੱਲੀ ਦੇ ਮੁੱਖ ਮੰਤਰੀ ਜਿਨ੍ਹਾਂ ਨੂੰ ਬਣਾਇਆ ਗਿਆ ਅਰਵਿੰਦ ਕੇਜਰੀਵਾਲ ਤੋਂ ਬਾਅਦ ਆਤਿਸ਼ੀ, ਉਹ ਵੀ ਆਪਣੀ ਸੀਟ ਤੋਂ ਪਿੱਛੇ ਚੱਲ ਰਹੇ ਨੇ ਤੇ ਬੀਜੇਪੀ ਨੇ ਉੱਥੇ ਵੀ ਰੁਝਾਨਾਂ ਦੇ ਵਿੱਚ ਲੀਡ ਹਾਸਲ ਕਰ ਲਈ ਹੈ। ਫਿਰ ਗੱਲ ਕਰਦੇ ਹਾਂ ਮਨੀਸ਼ ਸਿਸੋਦੀਆ ਦੀ। ਮਨੀਸ਼ ਸਿਸੋਦੀਆ ਵੀ ਵਿਵਾਦਤ ਚਿਹਰਾ ਰਹੇ ਆਮ ਆਦਮੀ ਪਾਰਟੀ ਦਾ, ਉਹਨਾਂ ਨੂੰ ਵੀ ਆਪਣੇ ਮੰਤਰੀ ਅਹੁਦੇ ਤੋਂ ਅਸਤੀਫਾ ਦੇਣਾ ਪਿਆ। ਦਿੱਲੀ ਦੇ ਉਪ ਮੁੱਖ ਮੰਤਰੀ ਰਹਿ ਚੁੱਕੇ ਨੇ, ਉਹ ਵੀ ਆਪਣੀ ਸੀਟ ਤੋਂ ਪਿੱਛੇ ਚੱਲ ਰਹੇ ਨੇ। ਪਰ ਬੀਜੇਪੀ ਦੇ ਕਈ ਅਜਿਹੇ ਚਿਹਰੇ ਨੇ ਜਿਹੜੇ ਅੱਗੇ ਚੱਲ ਰਹੇ ਨੇ। ਖਾਸ ਕਰਕੇ ਰਜੌਰੀ ਗਾਰਡਨ ਤੋਂ ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕਰੀਏ ਤਾਂ ਅੱਗੇ ਚੱਲ ਰਹੇ ਨੇ ਤੇ ਉਹਨਾਂ ਦਾ ਅੱਜ ਦਾ ਜਿਹੜਾ ਕੀਤਾ ਗਿਆ ਦਾਅਵਾ ਇਹ ਵੀ ਹੈ ਕਿ ਥੋੜੇ ਸਮੇਂ ਬਾਅਦ ਦੇਖਿਓ ਆਮ ਆਦਮੀ ਪਾਰਟੀ ਵਾਲੇ ਰੋਣਗੇ ਔਰ ਇਹ ਵੀ ਕੁਰਲਾਉਂਦੇ ਹੋਏ ਕਹਿਣਗੇ ਕਿ ਈਵੀਐਮ ਮਸ਼ੀਨਾਂ ਦੇ ਨਾਲ ਛੇੜਛਾੜ ਕੀਤੀ ਗਈ ਔਰ ਕਈ ਤਰ੍ਹਾਂ ਦੇ ਬਹਾਨੇ ਲਾਉਣਗੇ। ਹਾਲਾਂਕਿ ਰੁਝਾਨਾਂ ਦਾ ਜਿਹੜਾ ਗੱਲ ਕਰੀਏ ਉਹ ਕੱਲ ਤੱਕ ਦਾ ਸਿਲਸਿਲਾ ਸੀ, ਪਰ ਹੁਣ ਮਨਜਿੰਦਰ ਸਿੰਘ ਸਿਰਸਾ ਵੀ ਲੀਡ ਕਰ ਰਹੇ ਨੇ ਤੇ ਆਮ ਆਦਮੀ ਪਾਰਟੀ ਦੇ ਬਾਰੇ ਜੋ ਉਹਨਾਂ ਨੇ ਬਿਆਨ ਸਾਂਝੇ ਕੀਤੇ ਨੇ ਉਹ ਵੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਲਗਭਗ ਤੀਹ ਸੀਟਾਂ ਦੇ ਰੁਝਾਨ ਦੇ ਵਿੱਚੋਂ ਵੀਹ ਸੀਟਾਂ ਨੇ ਜਿਹੜੀਆਂ ਉਸ ਦੇ ਉੱਤੇ ਲੀਡ ਕਰ ਰਹੀ ਹੈ ਇਸ ਵਕਤ ਬੀਜੇਪੀ, ਅੱਠ ਤੋਂ ਨੌਂ ਸੀਟਾਂ ਦੇ ਉੱਤੇ ਰੁਝਾਨ ਦੇ ਵਿੱਚ ਲੀਡ ਕਰ ਰਹੀ ਹੈ ਆਮ ਆਦਮੀ ਪਾਰਟੀ ਤੇ ਇੱਕ ਸੀਟ ਦੇ ਉੱਤੇ ਲੀਡ ਕਰ ਰਹੀ ਹੈ ਜਿਹੜੀ ਕਿ ਦਵਿੰਦਰ ਯਾਦਵ ਦੀ ਸੀਟ ਹੈ, ਉਸ ਦੇ ਉੱਤੇ ਕਾਂਗਰਸ ਜ਼ਰੂਰ ਲੀਡ ਕਰ ਰਹੀ ਹੈ, ਪਰ ਬਾਕੀ ਸਾਰੀਆਂ ਸੀਟਾਂ ਦੇ ਉੱਤੇ ਕਾਂਗਰਸ ਹਾਲ ਦੀ ਘੜੀ ਵਿੱਚ ਤਾਂ ਪਛੜੀ ਨਜ਼ਰ ਆ ਰਹੀ ਹੈ ਸ਼ੁਰੂਆਤੀ ਰੁਝਾਨਾਂ ਦੇ ਵਿੱਚ। ਔਰ ਤੁਹਾਡੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ, ਇਲੈਕਸ਼ਨ ਕਮਿਸ਼ਨ ਨੇ ਹੁਣ ਤੱਕ ਜਿੰਨੀਆਂ ਸੀਟਾਂ ਦੀ ਜਾਣਕਾਰੀ ਦਿੱਤੀ ਹੈ ਉਸ ਦੇ ਵਿੱਚ ਲਗਭਗ ਹੁਣ ਨਵਾਂ ਅੰਕੜਾ ਸਾਹਮਣੇ ਆਇਆ ਜਿਸ ਦੇ ਵਿੱਚ ਜਿਹੜੀ ਸੀਟਾਂ ਦੀ ਗਿਣਤੀ ਆ ਉਹ ਰੁਝਾਨਾਂ ਦੀ ਵੱਧ ਕੇ ਤਕਰੀਬਨ ਜਿਹੜੀ ਹੈ ਛੱਤੀ ਤੋਂ ਸੈਂਤੀ ਹੋ ਗਈ ਹੈ। ਛੱਤੀ ਸੈਂਤੀ ਸੀਟਾਂ ਦੇ ਰੁਝਾਨਾਂ ਦੇ ਵਿੱਚ ਸਭ ਤੋਂ ਵੱਧ ਸੀਟਾਂ ਬੀਜੇਪੀ ਦੇ ਕੋਲ ਦਿਖਾਈ ਦੇ ਰਹੀਆਂ ਨੇ, ਜਿਨ੍ਹਾਂ ਦੀ ਗਿਣਤੀ ਆ ਜਿਹੜੀ ਉਹ ਵੀਹ ਤੋਂ ਵੀ ਪਲੱਸ ਨਜ਼ਰ ਆ ਰਹੀ ਹੈ। ਪਰ ਆਮ ਆਦਮੀ ਪਾਰਟੀ ਨੇ ਹਾਲੇ ਵੀਹ ਦਾ ਅੰਕੜਾ ਛੋਹਣਾ ਹੈ, ਹਾਲੇ ਉਹਨਾਂ ਨੇ ਵੀਹ ਦਾ ਅੰਕੜਾ ਪਾਰ ਨਹੀਂ ਕੀਤਾ। ਪਰ ਸ਼ਾਹਦਰਾ ਤੋਂ ਆਮ ਆਦਮੀ ਪਾਰਟੀ ਦੇ ਜਤਿੰਦਰ ਸ਼ੰਟੀ ਜ਼ਰੂਰ ਅੱਗੇ ਚੱਲ ਰਹੇ ਨੇ। ਇਸੇ ਤਰ੍ਹਾਂ ਗੱਲ ਕਰੀਏ ਕੇਜਰੀਵਾਲ, ਸਿਸੋਦੀਆ ਤੇ ਆਤਿਸ਼ੀ ਹਾਲੇ ਤੱਕ ਪਿੱਛੇ ਦਿਖਾਈ ਦੇ ਰਹੇ ਨੇ ਰੁਝਾਨਾਂ ਦੇ ਵਿੱਚ। ਔਰ ਕਾਲਕਾਜੀ ਤੋਂ ਆਮ ਆਦਮੀ ਪਾਰਟੀ ਪਿੱਛੇ ਚੱਲ ਰਹੀ ਹੈ, ਰਜੌਰੀ ਗਾਰਡਨ ਤੋਂ ਬੀਜੇਪੀ ਅੱਗੇ ਚੱਲ ਰਹੀ ਹੈ। ਇਹ ਉਹ ਸੀਟਾਂ ਨੇ ਜਿਹੜੀਆਂ ਮਹੱਤਵਪੂਰਨ ਵੀਆਈਪੀ ਮੰਨੀਆਂ ਜਾ ਸਕਦੀਆਂ ਨੇ, ਜਾਂ ਉਹ ਚਿਹਰੇ ਜਿਹੜੇ ਪਹਿਲਾਂ ਦਿੱਲੀ ਦੇ ਵਿੱਚ ਲੋਕ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਤਦੇ ਰਹੇ ਨੇ। ਚਾਹੇ ਮਨਜਿੰਦਰ ਸਿੰਘ ਸਿਰਸਾ ਦੀ ਗੱਲ ਕਰੀਏ, ਅਕਾਲੀ ਦਲ ਨਾਲ ਸਮਝੌਤਾ ਹੁੰਦਾ ਸੀ ਪਰ ਚੋਣ ਨਿਸ਼ਾਨ ਹੁੰਦਾ ਸੀ ਕਮਲ ਦਾ ਫੁੱਲ ਬੀਜੇਪੀ ਦਾ, ਤਾਂ ਹੁਣ ਉਹ ਖੁਦ ਹੀ ਬੀਜੇਪੀ ਦੇ ਵਿੱਚ ਨੇ ਤਾਂ ਉੱਥੋਂ ਲੀਡ ਕਰਦੇ ਦਿਖਾਈ ਦੇ ਰਹੇ ਨੇ। ਜੰਗਪੁਰਾ ਸੀਟ ਦੇ ਉੱਤੇ ਮਨੀਸ਼ ਸਿਸੋਦੀਆ ਪਿੱਛੇ ਨੇ, ਬਾਦਲੀ ਤੋਂ ਕਾਂਗਰਸ ਦੇ ਦਵਿੰਦਰ ਯਾਦਵ ਸਿਰਫ ਅੱਗੇ ਨੇ, ਬਾਕੀ ਸਾਰੀਆਂ ਸੀਟਾਂ ਤੋਂ ਪਿੱਛੇ ਚੱਲ ਰਹੇ ਨੇ। ਦਵਿੰਦਰ ਯਾਦਵ ਉਹ ਚਿਹਰਾ ਨੇ ਜਿਹੜੇ ਕਿ ਕਾਂਗਰਸ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਵੀ ਲਗਾਏ ਗਏ ਨੇ ਕਾਂਗਰਸ ਹਾਈ ਕਮਾਂਡ ਦੇ ਵੱਲੋਂ। ਸਿਰਫ ਉਹਨਾਂ ਨੂੰ ਛੱਡ ਕੇ ਬਾਕੀ ਸਾਰੀਆਂ ਸੀਟਾਂ ਦੇ ਉੱਤੇ ਹੁਣ ਤੱਕ ਜਿੰਨੇ ਰੁਝਾਨ ਆਏ ਨੇ ਉਸ ਦੇ ਵਿੱਚ ਪਿੱਛੇ ਚੱਲ ਰਹੀ ਹੈ ਕਾਂਗਰਸ ਪਾਰਟੀ। ਔਰ ਜੇਕਰ ਗੱਲ ਕਰੀਏ, ਹੁਣ ਨਵਾਂ ਅੰਕੜਾ ਸਾਹਮਣੇ ਆਇਆ, ਅਪਡੇਟ ਹੋਈ ਹੈ ਵੈਬਸਾਈਟ ਤੇ, ਜਿਸ ਦੇ ਵਿੱਚ ਬਾਬਰਪੁਰ ਤੋਂ ਆਮ ਆਦਮੀ ਪਾਰਟੀ ਦੇ ਗੋਪਾਲ ਰਾਏ ਨੂੰ ਅੱਗੇ ਦਿਖਾਇਆ ਜਾ ਰਿਹਾ ਇਹਨਾਂ ਸ਼ੁਰੂਆਤੀ ਰੁਝਾਨਾਂ ਦੇ ਵਿੱਚ। ਸ਼ਕੂਰ ਬਸਤੀ ਤੋਂ ਵੀ ਰੁਝਾਨ ਸਾਹਮਣੇ ਆ ਗਿਆ। ਨਵੀਂ ਦਿੱਲੀ ਸੀਟ ਦੇ ਉੱਤੇ ਕੇਜਰੀਵਾਲ ਹਾਲੇ ਵੀ ਪਿੱਛੇ ਨੇ। ਨਵੀਂ ਅਪਡੇਟ ਹੋਈ ਵੈਬਸਾਈਟ ਦੇ ਮੁਤਾਬਕ ਵੀ, ਅੰਕੜਿਆਂ ਦੇ ਮੁਤਾਬਕ ਹੀ ਜੰਗਪੁਰਾ ਸੀਟ ਤੋਂ ਜਿਹੜਾ ਆ ਮਨੀਸ਼ ਸਿਸੋਦੀਆ ਪਿੱਛੇ ਚੱਲ ਰਹੇ ਨੇ। ਇਸੇ ਤਰ੍ਹਾਂ ਆਤਿਸ਼ੀ ਜਿਹੜੇ ਨੇ ਮੁੱਖ ਮੰਤਰੀ ਦਿੱਲੀ ਦੇ ਬਣਾਏ ਗਏ ਅਰਵਿੰਦ ਕੇਜਰੀਵਾਲ ਤੋਂ ਬਾਅਦ, ਉਹ ਵੀ ਪਿੱਛੇ ਨੇ। ਜੇਕਰ ਵੱਡੇ ਚਿਹਰਿਆਂ ਨੂੰ ਆਮ ਆਦਮੀ ਪਾਰਟੀ ਦੇ ਨੂੰ ਝਟਕਾ ਲੱਗਦਾ ਹੈ ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਚੋਣ ਨਤੀਜੇ ਦੇ ਵਿੱਚ ਫੇਰ ਬਦਲ ਹੋਵੇਗਾ। ਸਮੀਕਰਨ ਕੌਣ ਬਦਲ ਰਿਹਾ? ਸਭ ਤੋਂ ਵੱਡਾ ਫੈਕਟਰ ਜਿਹੜੀਆਂ ਸੀਟਾਂ ਦੀ ਗੱਲ ਹੋ ਰਹੀ ਹੈ ਜਾਂ ਦਿੱਲੀ ਦੀਆਂ ਤਮਾਮ ਸੀਟਾਂ ਦੇ ਵਿੱਚ ਕੁਝ ਸੀਟਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਤੇ ਪੰਜਾਬੀ ਡੋਮੀਨੇਟ ਕਰਦੇ ਨੇ, ਜਾਂ ਕਹਿ ਲਓ ਕਿ ਵੱਡਾ ਵੋਟ ਬੈਂਕ ਪੰਜਾਬੀਆਂ ਦਾ ਹੈ, ਪੰਜਾਬੀ ਮੂਲ ਦੇ ਨਾਲ ਸੰਬੰਧਿਤ ਨੇ, ਉਹਨਾਂ ਦੇ ਉੱਤੇ ਬੀਜੇਪੀ ਨੇ ਲੀਡ ਕੀਤਾ ਹੈ। ਉਸ ਦੇ ਕਾਰਨ ਕੀ ਹੋ ਸਕਦੇ ਨੇ, ਇਸ ਦੀ ਵੀ ਹੌਲੀ-ਹੌਲੀ ਕਰਕੇ ਸਮੀਖਿਆ ਜਿਹੜੀ ਉਹ ਸਾਹਮਣੇ ਆਵੇਗੀ ਔਰ ਅਸੀਂ ਵੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਉਹ ਸਾਰੇ ਸਮੀਕਰਨ ਜਿਹੜੇ ਬਦਲਦੇ ਦਿਖਾਈ ਦੇ ਰਹੇ ਨੇ ਦਿੱਲੀ ਵਿਧਾਨ ਸਭਾ ਚੋਣਾਂ ਦੇ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਪਰ ਵੱਡਾ ਇੱਕ ਅੰਕੜਾ, ਕਿਉਂਕਿ ਸੱਤਰ ਸੀਟਾਂ ਦੇ ਵਿੱਚੋਂ ਜੇਕਰ ਛੱਤੀ ਕਿਸੇ ਨੂੰ ਵੀ ਹਾਸਲ ਹੋ ਜਾਂਦੀਆਂ ਨੇ ਤਾਂ ਉਹ ਫਿਰ ਸਰਕਾਰ ਬਣਾ ਲਵੇਗਾ, ਔਰ ਛੱਤੀ ਸੀਟਾਂ ਹਾਸਲ ਕਿਸ ਨੂੰ ਹੁੰਦੀਆਂ ਨੇ ਇਹ ਵੇਖਣ ਵਾਲੀ ਗੱਲ ਹੋਵੇਗੀ। ਹੁਣ ਤੱਕ ਦੇ ਆਏ ਰੁਝਾਨਾਂ ਦੇ ਮੁਤਾਬਕ ਭਾਜਪਾ ਨੇ ਆਮ ਆਦਮੀ ਪਾਰਟੀ ਨੂੰ ਪਛਾੜ ਦਿੱਤਾ ਹੈ, ਕਾਂਗਰਸ ਤਾਂ ਬਹੁਤ ਜ਼ਿਆਦਾ ਪਿੱਛੇ ਰਹਿ ਗਈ ਹੈ। ਤੇ ਹੁਣ ਤੱਕ ਦੀਆਂ ਮਹੱਤਵਪੂਰਨ ਸੀਟਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਬਹੁਤੀਆਂ ਸੀਟਾਂ ਦੇ ਉੱਤੇ ਪਛੜੀ ਨਜ਼ਰ ਆ ਰਹੀ ਹੈ ਔਰ ਭਾਜਪਾ ਅੱਗੇ ਚੱਲ ਰਹੀ ਹੈ। ਇਸੇ ਤਰ੍ਹਾਂ ਵੱਖ-ਵੱਖ ਤਰ੍ਹਾਂ ਦੇ ਸੱਤ ਤੋਂ ਅੱਠ ਜਿਹੜੇ ਜਿਹੜੇ ਐਗਜ਼ਿਟ ਪੋਲ ਆਏ ਸਨ, ਉਹਨਾਂ ਵਿੱਚੋਂ ਦੋ ਦੇ ਉੱਤੇ ਆਮ ਆਦਮੀ ਪਾਰਟੀ ਨੂੰ ਲੀਡ ਮਿਲੀ ਸੀ, ਬਾਕੀ ਸਾਰੇ ਐਗਜ਼ਿਟ ਪੋਲ ਦੇ ਉੱਤੇ ਜਿਹੜਾ ਹੈ ਭਾਜਪਾ ਨੂੰ ਲੀਡ ਮਿਲੀ ਸੀ। ਹਾਲਾਂਕਿ ਐਗਜ਼ਿਟ ਪੋਲ ਜ਼ਰੂਰੀ ਨਹੀਂ ਕਿ ਹਮੇਸ਼ਾ ਸੱਚੇ ਹੋਣ ਜਾਂ ਹੂਬਹੂ ਹੋਣ, ਉਹਨਾਂ ਦੇ ਸਮੀਕਰਨ ਆ ਜਿਹੜੇ ਉਹ ਇੱਧਰ ਉੱਧਰ ਹੋ ਸਕਦੇ ਆ, ਅੰਦਾਜ਼ੇ ਇੱਧਰ ਉੱਧਰ ਹੋ ਸਕਦੇ ਨੇ, ਪਰ ਅੱਜ ਦੇ ਚੋਣ ਨਤੀਜੇ ਹੁਣ ਤੱਕ ਜਿੰਨੇ ਸਾਹਮਣੇ ਆਏ ਨੇ ਉਹ ਐਗਜ਼ਿਟ ਪੋਲ ਦੇ ਮੁਤਾਬਕ ਹੁੰਦੇ ਹੀ ਦਿਖਾਈ ਦੇ ਰਹੇ ਨੇ। ਹਾਲਾਂਕਿ ਈਵੀਐਮ ਮਸ਼ੀਨਾਂ ਦੀ ਜਿਹੜੀ ਗਿਣਤੀ ਜਦੋਂ ਹੋਣੀ ਹੈ, ਥੋੜੇ ਹੀ ਸਮੇਂ ਬਾਅਦ ਕਲੀਅਰ ਹੋ ਜਾਣਾ ਉਸ ਤੋਂ ਕਿ ਬੀਜੇਪੀ ਨੇ ਜਿਹੜੀ ਇੱਕ ਵੱਡੀ ਲੀਡ ਹਾਸਲ ਕਰ ਰਹੀ ਹੈ ਰੁਝਾਨ ਰੁਝਾਨਾਂ ਦੇ ਵਿੱਚ, ਕੀ ਉਹ ਆਮ ਆਦਮੀ ਪਾਰਟੀ ਉਸ ਨੂੰ ਪਛਾੜ ਪਾਵੇਗੀ ਜਾਂ ਨਹੀਂ ਪਛਾੜ ਪਾਵੇਗੀ। ਤਾਂ ਇਸੇ ਤਰ੍ਹਾਂ ਜੇਕਰ ਤੁਹਾਡੇ ਨਾਲ ਗੱਲ ਕੀਤੀ ਜਾਵੇ, ਜਾਣਕਾਰੀ ਸਾਂਝੀ ਕੀਤੀ ਜਾਵੇ ਤੇ ਦਿੱਲੀ ਵਿਧਾਨ ਸਭਾ ਦੇ ਚੋਣਾਂ ਦੇ ਨਤੀਜੇ ਕਿ ਕੌਣ ਅੱਗੇ ਤੇ ਕੌਣ ਪਿੱਛੇ ਚੱਲ ਰਿਹਾ ਹੈ, ਇਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਦਿੱਲੀ ਤੋਂ ਜੋ ਰਿਪੋਰਟਾਂ ਆ ਰਹੀਆਂ ਨੇ ਉਸ ਦੇ ਬਾਰੇ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਆਖਰਕਾਰ ਅੱਗੇ ਕੌਣ ਚੱਲ ਰਿਹਾ ਤੇ ਪਿੱਛੇ ਕੌਣ ਜਾ ਰਿਹਾ। ਹੁਣ ਘੱਟੋ ਘੱਟ ਜਿਹੜਾ ਕਿ ਵੱਖੋ ਵੱਖਰੇ ਜਿਹੜੇ ਕਿ ਭਰੋਸੇਯੋਗ ਸੋਰਸ ਨੇ ਉਹਨਾਂ ਦੇ ਹਵਾਲੇ ਤੋਂ ਜਾਣਕਾਰੀ ਸਾਂਝੀ ਕਰੀਏ ਤਾਂ ਹੁਣ ਤੱਕ ਸੱਤਰ ਸੀਟਾਂ ਦੇ ਵਿੱਚੋਂ ਜੇਕਰ ਸੱਠ ਸੀਟਾਂ ਦਾ ਅਨੁਮਾਨ, ਜਿਹੜੇ ਕਿ ਹਾਲਾਂਕਿ ਸੱਠ ਸੀਟਾਂ ਪੂਰੇ ਦੇ ਪੂਰੇ ਜਿਹੜੀ ਵੋਟਾਂ ਦੀ ਗਿਣਤੀ ਨਹੀਂ ਹੋਈ, ਪਰ ਜਿੰਨਾ ਕੁ ਵੋਟਾਂ ਦੀ ਗਿਣਤੀ ਹੋਈ ਹੈ ਉਹਨਾਂ ਸੱਠ ਸੀਟਾਂ ਦੇ ਵਿੱਚੋਂ ਸੈਂਤੀ ਸੀਟਾਂ ਦੇ ਉੱਤੇ ਬੀਜੇਪੀ ਨੂੰ ਅੱਗੇ ਦਿਖਾਇਆ ਜਾ ਰਿਹਾ ਤੇ ਸਤਾਈ ਸੀਟਾਂ ਦੇ ਜਿਹੜਾ ਦਸ ਸੀਟਾਂ ਦੇ ਫਰਕ ਨਾਲ ਸਤਾਈ ਸੀਟਾਂ ਤੇ ਆਮ ਆਦਮੀ ਪਾਰਟੀ ਨੂੰ ਦਿਖਾਇਆ ਜਾ ਰਿਹਾ ਤੇ ਕਾਂਗਰਸ ਹਾਲੇ ਵੀ ਇੱਕ ਸੀਟ ਹੀ ਹਾਸਲ ਕਰ ਪਾਈ ਹੈ ਰੁਝਾਨਾਂ ਦੇ ਵਿੱਚ। ਹਾਲਾਂਕਿ ਫਾਈਨਲ ਤੇ ਆਖਰੀ ਨਤੀਜੇ ਆ ਜਿਹੜੇ ਉਹ ਦੁਪਹਿਰ ਤੱਕ ਆ ਜਿਹੜੇ ਬਿਲਕੁਲ ਕਲੀਅਰ ਹੋ ਜਾਣਗੇ, ਕਿਸ ਨੇ ਦਿੱਲੀ ਫਤਿਹ ਕੀਤੀ ਹੈ, ਕਿਸ ਨੇ ਨਹੀਂ ਕੀਤੀ, ਕੌਣ ਪਛੜ ਗਿਆ, ਕਿਸ ਦੇ ਦਾਅਵੇ ਖੋਖਲੇ ਨਿਕਲੇ, ਕਿਸ ਦੇ ਉੱਤੇ ਲੋਕਾਂ ਨੇ ਯਕੀਨ ਕੀਤਾ, ਕਿਸ ਨੇ ਨਹੀਂ ਕੀਤਾ। ਪਰ ਆਮ ਆਦਮੀ ਪਾਰਟੀ ਦੇ ਲਈ ਇੱਕ ਵੱਡੀ ਚੁਣੌਤੀ ਤੇ ਵੱਡਾ ਇਮਤਿਹਾਨ ਇਸ ਕਰਕੇ ਆ ਕਿਉਂਕਿ ਦਾਅਵਾ ਕੀਤਾ ਗਿਆ ਸੀ ਕਿ ਜੇਕਰ ਦਿੱਲੀ ਦਾ ਹੁਣ ਤੱਕ ਵਿਕਾਸ ਕਿਸੇ ਨੇ ਕੀਤਾ ਤੇ ਉਹ ਆਮ ਆਦਮੀ ਪਾਰਟੀ ਨੇ, ਬਾਕੀ ਸਾਰਿਆਂ ਨੇ ਤਾਂ ਸਿਰਫ ਗੱਲਾਂ ਕੀਤੀਆਂ ਨੇ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਸਾਹਮਣੇ ਆਈਆਂ ਸੀ। ਹੁਣ ਸੱਤਰ ਦੇ ਵਿੱਚੋਂ ਜੇਕਰ ਲਗਭਗ ਸੱਠ ਸੀਟਾਂ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਲਗਭਗ ਪੈਂਤੀ ਪਲੱਸ ਬੀਜੇਪੀ ਦੇ ਖਾਤੇ ਵਿੱਚ ਆ ਰਹੀਆਂ ਨੇ, ਯਾਨੀ ਕਿ ਜਿਹੜਾ ਬਹੁਮਤ ਵਾਲਾ ਅੰਕੜਾ ਉਹ ਬੀਜੇਪੀ ਛੂਹ ਚੁੱਕੀ ਹੈ ਲਗਭਗ, ਔਰ ਆਮ ਆਦਮੀ ਪਾਰਟੀ ਆ ਜਿਹੜੀ ਉਹ ਤੀਹ ਸੀਟਾਂ ਤੋਂ ਥੱਲੇ ਯਾਨੀ ਕਿ ਪੱਚੀ ਤੋਂ ਸਤਾਈ ਦੇ ਵਿੱਚ ਦਿਖਾਈ ਦੇ ਰਹੀ ਹੈ। ਹੁਣ ਤੱਕ ਦੇ ਰੁਝਾਨਾਂ ਮੁਤਾਬਕ ਵੀ ਅਰਵਿੰਦ ਕੇਜਰੀਵਾਲ ਪਿੱਛੇ ਦਿਖਾਈ ਦੇ ਰਹੇ ਨੇ ਔਰ ਜੇਕਰ ਇਹੀ ਰੁਝਾਨ ਅੱਗੇ ਲਗਾਤਾਰਤਾ ਦੇ ਵਿੱਚ ਵਧਦੇ ਰਹੇ, ਆਖਰੀ ਨਤੀਜਿਆਂ ਤੱਕ ਇਹੀ ਰਹੇ, ਤਾਂ ਕੇਜਰੀਵਾਲ ਫਿਰ ਦਿੱਲੀ ਦੀ ਜਨਤਾ ਤੋਂ ਜਿਹੜਾ ਸਰਟੀਫਿਕੇਟ ਇਮਾਨਦਾਰੀ ਦਾ ਲੈਣਾ ਚਾਹੁੰਦੇ ਸੀ ਕਿ ਉਹਨਾਂ ਨੂੰ ਮਿਲੇਗਾ ਜਾਂ ਕੀ ਸਮਝਣਗੇ ਇਸ ਤੋਂ, ਕੀ ਕਿਹਾ ਜਾਵੇਗਾ ਉਹਨਾਂ ਵੱਲੋਂ, ਇਹ ਦੇਖਣ ਵਾਲੀ ਗੱਲ ਹੋਵੇਗੀ, ਕਿਉਂਕਿ ਉਹਨਾਂ ਨੇ ਹੁਣ ਤੱਕ ਜੋ ਕਿਹਾ ਉਸ ਦੇ ਵਿੱਚ ਇਹੀ ਕਿਹਾ ਕਿ ਦਿੱਲੀ ਦੀ ਜਨਤਾ ਸਾਡੇ ਨਾਲ ਹੈ, ਭਾਜਪਾ ਜੋ ਮਰਜ਼ੀ ਕਰੇ।
ਹਾਲਾਂਕਿ ਇਸ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਏਜੰਸੀਆਂ ਦਾ ਜਾਂ ਫਿਰ ਇਲੈਕਸ਼ਨ ਕਮਿਸ਼ਨ ਦਾ ਪ੍ਰਯੋਗ ਹੋਇਆ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਪਹਿਲਾਂ ਹੀ ਕਹਿ ਚੁੱਕੀ ਹੈ ਕਿ ਦੁਰਵਰਤੋਂ ਹੋ ਰਹੀ ਹੈ ਮਸ਼ੀਨਰੀ ਦੀ, ਔਰ ਇਸ ਦੇ ਬਾਰੇ ਆਮ ਆਦਮੀ ਪਾਰਟੀ ਨੇ ਭਾਜਪਾ ਦੇ ਉੱਤੇ ਇਲਜ਼ਾਮ ਵੀ ਲਾਏ, ਪਰ ਭਾਜਪਾ ਨੇ ਮੋੜਵਾਂ ਜਵਾਬ ਦਿੱਤਾ ਕਿ ਜਦੋਂ ਹਾਰ ਸਾਹਮਣੇ ਦਿਖ ਰਹੀ ਹੋਵੇ ਤਾਂ ਉਸ ਬੁਖਲਾਹਟ ਦੇ ਵਿੱਚੋਂ ਕੋਈ ਕੁਝ ਵੀ ਕਹਿ ਸਕਦਾ ਹੈ। ਔਰ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਆਲੋਚਨਾ ਹੋਈ ਕਿ ਜਿਹੜੀਆਂ ਨਗਰ ਨਿਗਮਾਂ ਦੀਆਂ ਚੋਣਾਂ ਹੋਈਆਂ, ਨਗਰ ਪੰਚਾਇਤਾਂ ਦੀਆਂ ਚੋਣਾਂ ਹੋਈਆਂ, ਪੰਚਾਇਤੀ ਚੋਣਾਂ ਹੋਈਆਂ ਪੰਜਾਬ ਦੇ ਵਿੱਚ, ਕੀ ਆਮ ਆਦਮੀ ਪਾਰਟੀ ਨੇ ਉੱਥੇ ਲੋਕਤੰਤਰ ਦਾ ਦੇ ਉੱਤੇ ਪਹਿਰਾ ਦਿੱਤਾ ਜਾਂ ਫਿਰ ਜਿਵੇਂ ਭਾਜਪਾ ਦੇ ਉੱਤੇ ਇਲਜ਼ਾਮ ਦਿੱਲੀ 'ਚ ਲਾਏ ਜਾ ਰਹੇ ਨੇ ਉਸੇ ਤਰ੍ਹਾਂ ਦੀ ਕਾਰਗੁਜ਼ਾਰੀ ਇੱਥੇ ਦਿਖਾਈ ਹੈ ਪੰਜਾਬ ਦੇ ਅੰਦਰ। ਪੰਜਾਬ ਵਿੱਚ ਲੋਕਤੰਤਰ ਹੋਰ ਤੇ ਦਿੱਲੀ ਵਿੱਚ ਲੋਕਤੰਤਰ ਹੋਰ ਕਿਵੇਂ ਹੋ ਸਕਦਾ ਹੈ? ਇਸ ਤਰ੍ਹਾਂ ਦੀ ਚਰਚਾ ਆਮ ਵਿਧਾਨ ਸਭਾ ਦੀਆਂ ਇਹਨਾਂ ਚੋਣਾਂ ਦੇ ਵਿੱਚ ਪ੍ਰਚਾਰ ਦੇ ਦੌਰਾਨ ਦੇਖੀ ਗਈ ਹੈ। ਹੁਣ ਦੇਖਦੇ ਹਾਂ ਕਿ ਕਾਂਗਰਸ ਕੋਲ ਤੇ ਹਾਲੇ ਤੱਕ ਦੇ ਰੁਝਾਨਾਂ ਮੁਤਾਬਕ ਇੱਕੋ ਸੀਟ ਜਿਹੜੀ ਖਾਤੇ 'ਚ ਆ ਰਹੀ ਹੈ। ਅਰਵਿੰਦ ਕੇਜਰੀਵਾਲ ਪਿੱਛੇ ਨੇ, ਮਨੀਸ਼ ਸਿਸੋਦੀਆ ਪਿੱਛੇ ਨੇ, ਆਤਿਸ਼ੀ ਪਿੱਛੇ ਹੈ ਔਰ ਬੀਜੇਪੀ ਦਾ ਇੱਕ ਵੱਡਾ ਚਿਹਰਾ ਜਿਹੜਾ ਕਿ ਮਨਜਿੰਦਰ ਸਿੰਘ ਸਿਰਸਾ ਨੇ, ਉਹ ਰਜੌਰੀ ਗਾਰਡਨ ਤੋਂ ਅੱਗੇ ਚੱਲ ਰਹੇ ਨੇ। ਹੋਰ ਵੀ ਬੜੇ ਚਿਹਰੇ ਨੇ। ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀਆਂ ਸੀਟਾਂ ਦੇ ਉੱਤੇ ਫੇਰ ਬਦਲ ਹੁੰਦਾ ਦਿਖਾਈ ਦੇ ਰਿਹਾ, ਉਸ ਦੇ ਵਿੱਚੋਂ ਲਗਭਗ ਮੌਜੂਦਾ ਪੰਦਰਾਂ ਸੀਟਾਂ ਨੇ ਜਿੱਥੇ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ, ਉਹਨਾਂ ਪੰਦਰਾਂ ਸੀਟਾਂ ਤੋਂ ਵੱਧ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਰੁਝਾਨਾਂ 'ਚ ਪਿੱਛੇ ਚੱਲ ਰਹੀ ਹੈ। ਹੁਣ ਦੇਖਦੇ ਹਾਂ ਕਿ ਅਖੀਰ ਤੱਕ ਆਉਂਦਿਆਂ ਆਉਂਦਿਆਂ ਇਸ ਮਾਮਲੇ ਦੇ ਵਿੱਚ ਕੌਣ ਅੱਗੇ ਤੇ ਕੌਣ ਪਛੜਦਾ ਹੈ। ਹਾਲਾਂਕਿ ਤੁਗਲਕਾਬਾਦ ਤੋਂ ਵੀ ਬੀਜੇਪੀ ਦੇ ਰੋਹਤਾਸ ਕੁਮਾਰ ਅੱਗੇ ਚੱਲ ਰਹੇ ਨੇ, ਵਜ਼ੀਰਪੁਰ ਤੋਂ ਬੀਜੇਪੀ ਦੇ ਰਾਜੇਸ਼ ਗੁਪਤਾ ਅੱਗੇ ਚੱਲ ਰਹੇ ਨੇ ਔਰ ਵਜ਼ੀਰਪੁਰ ਤੋਂ ਬੀਜੇਪੀ ਜਿਹੜੀ ਹੈ ਉਹ ਲਗਭਗ ਲੀਡ ਦੇ ਉੱਤੇ ਹੈ। ਨਵੀਂ ਦਿੱਲੀ ਤੋਂ ਅਰਵਿੰਦ ਕੇਜਰੀਵਾਲ ਲਗਾਤਾਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਜਾਣਕਾਰੀ ਮੁਤਾਬਕ ਪਿੱਛੇ ਚੱਲ ਰਹੇ ਨੇ। ਇਸੇ ਤਰੀਕੇ ਦੇ ਨਾਲ ਪ੍ਰਵੇਸ਼ ਵਰਮਾ ਨੇ ਜਿਹੜੇ ਉਹ ਨਵੀਂ ਦਿੱਲੀ ਤੋਂ ਜਿਹੜੇ ਕਿ ਅਰਵਿੰਦ ਕੇਜਰੀਵਾਲ ਦੇ ਮੁਕਾਬਲੇ ਖੜੇ ਨੇ, ਅੱਗੇ ਚੱਲ ਰਹੇ ਨੇ। ਕਾਂਗਰਸ ਦੇ ਸੰਦੀਪ ਦੀਕਸ਼ਤ ਤੀਸਰੇ ਨੰਬਰ ਦੇ ਉੱਤੇ ਨੇ ਨਵੀਂ ਦਿੱਲੀ ਵਿਧਾਨ ਸਭਾ ਹਲਕੇ ਤੋਂ। ਕਾਲਕਾ ਜੀ ਤੋਂ ਵੀ ਆਤਿਸ਼ੀ ਪਿੱਛੇ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜਿਹੜੇ। ਤਿਲਕ ਨਗਰ ਤੋਂ ਆਪ ਅੱਗੇ ਚੱਲ ਰਹੀ ਹੈ, ਜਨਕਪੁਰੀ ਤੋਂ ਬੀਜੇਪੀ ਅੱਗੇ ਚੱਲ ਰਹੀ ਹੈ। ਇਸੇ ਤਰੀਕੇ ਨਾਲ ਦਵਾਰਕਾ ਸੀਟ ਤੋਂ ਬੀਜੇਪੀ ਅੱਗੇ ਚੱਲ ਰਹੀ ਹੈ ਔਰ ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਦਿੱਲੀ ਕੈਂਟ ਤੋਂ ਤਾਂ ਬੀਜੇਪੀ ਅੱਗੇ ਚੱਲ ਰਹੀ ਹੈ, ਰਜਿੰਦਰ ਨਗਰ ਤੋਂ ਬੀਜੇਪੀ ਅੱਗੇ ਚੱਲ ਰਹੀ ਹੈ, ਪਲਮ ਤੋਂ ਹਾਲਾਂਕਿ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਜੰਗਪੁਰਾ ਤੋਂ ਜਿੱਥੇ ਕਿ ਆਤਿਸ਼ੀ ਮਨੀਸ਼ ਸਿਸੋਦੀਆ ਚੋਣ ਲੜ ਰਹੇ ਨੇ ਉਹ ਪਿੱਛੇ ਚੱਲ ਰਹੇ ਨੇ, ਬੀਜੇਪੀ ਅੱਗੇ ਚੱਲ ਰਹੀ ਹੈ। ਮਹਿਰੌਲੀ ਤੋਂ ਬੀਜੇਪੀ ਅੱਗੇ ਚੱਲ ਰਹੀ ਹੈ। ਮਹਿਰੌਲੀ ਉਹ ਇਲਾਕਾ ਹੈ ਆਮ ਆਦਮੀ ਪਾਰਟੀ ਦੇ ਲਗਾਤਾਰ ਦੋ ਵਾਰੀ ਜਿਹੜੇ ਵਿਧਾਇਕ ਬਣੇ ਸਨ ਤੇ ਉਹਨਾਂ ਨੇ ਪਾਰਟੀ ਨੂੰ ਆਖਰਕਾਰ ਅਲਵਿਦਾ ਕਹਿ ਦਿੱਤਾ ਔਰ ਜਿਨ੍ਹਾਂ ਉੱਤੇ ਦੋਸ਼ ਵੀ ਲੱਗੇ ਸਨ ਬੇਅਦਬੀ ਕਰਨ ਦੇ, ਉਹਨਾਂ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਅਰਵਿੰਦ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਵੱਧ ਗਿਆ ਤੇ ਉਹਨਾਂ ਨੇ ਅਲਵਿਦਾ ਕਹਿ ਦਿੱਤਾ ਇਸ ਪਾਰਟੀ ਨੂੰ। ਤਾਂ ਉਹ ਕਿਹੜੇ ਪਾਲੇ ਵਿੱਚ ਹੁਣ ਖੜੇ ਹੋਣਗੇ ਇਹਨਾਂ ਚੋਣਾਂ ਦੇ ਵਿੱਚ, ਉਹ ਸਾਫ਼ ਹੋ ਜਾਣਾ ਇਹਨਾਂ ਨਤੀਜਿਆਂ ਤੋਂ, ਕਿਉਂਕਿ ਉਸ ਸੀਟ ਤੋਂ ਵੀ ਬੀਜੇਪੀ ਅੱਗੇ ਚੱਲ ਰਹੀ ਹੈ। ਗਾਂਧੀ ਨਗਰ ਤੋਂ ਵੀ ਬੀਜੇਪੀ ਅੱਗੇ ਚੱਲ ਰਹੀ ਹੈ। ਇਸੇ ਤਰੀਕੇ ਨਾਲ ਜਿਹੜਾ ਕੀ ਹੈ ਸੀਲਮਪੁਰ ਤੋਂ ਵੀ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ।
ਹੋਰ ਸੀਟਾਂ ਦੇ ਜਿਹੜੇ ਮੁਕਾਬਲੇ ਦੇ ਵਿੱਚ ਦੇਖਣ ਵਾਲੀ ਗੱਲ ਹੋਵੇਗੀ ਕਿ ਨਰੇਲਾ ਤੋਂ ਜਿਹੜੀ ਹੈ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ, ਹਰੀਸ਼ ਖੁਰਾਣਾ ਨੇ ਜਿਹੜੇ ਉਹ ਅੱਗੇ ਚੱਲ ਰਹੇ ਨੇ, ਇਮਰਾਨ ਹੁਸੈਨ ਆਮ ਆਦਮੀ ਪਾਰਟੀ ਦੇ ਅੱਗੇ ਚੱਲ ਰਹੇ ਨੇ, ਜੰਗਪੁਰਾ ਤੋਂ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਲਗਾਤਾਰ ਪਿੱਛੇ ਨੇ। ਤਿੰਨ ਚਿਹਰੇ ਵੱਡੇ ਆਮ ਆਦਮੀ ਪਾਰਟੀ ਦੇ, ਅਰਵਿੰਦ ਕੇਜਰੀਵਾਲ, ਆਤਿਸ਼ੀ ਤੇ ਮਨੀਸ਼ ਸਿਸੋਦੀਆ, ਇਹ ਸ਼ੁਰੂ ਦੇ ਰੁਝਾਨਾਂ ਤੋਂ ਲੈ ਕੇ ਹੁਣ ਤੱਕ ਪਛੜਦੇ ਦਿਖਾਈ ਦੇ ਰਹੇ ਨੇ ਤੇ ਉੱਥੇ ਜਿਹੜੀ ਆ ਭਾਜਪਾ ਅੱਗੇ ਲੰਘ ਚੁੱਕੀ ਹੈ। ਥੋੜੇ ਹੀ ਸਮੇਂ ਦੇ ਵਿੱਚ ਹੋਰ ਕੀ ਕੀ ਤਬਦੀਲੀਆਂ ਹੁੰਦੀਆਂ ਨੇ ਰੁਝਾਨ ਦੇ ਵਿੱਚ, ਅਸੀਂ ਵੀ ਨਜ਼ਰ ਰੱਖੀ ਹੋਈ ਹੈ, ਤੁਹਾਡੇ ਨਾਲ ਪਲ ਪਲ ਦੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ ਤੇ ਤੁਸੀਂ ਬਣੇ ਰਹੋ A B C Punjab ਦੇ ਨਾਲ।